ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ, ਤੇ ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਸਵੇਰ ਸਵੇਰ ਖੇਤ ਦਾ ਗੇੜਾ ਵੱਜ ਰਿਹਾ। ਗੇੜਾ ਵੀ ਕਾਹਦਾ, ਮੋਟਰਾਂ ਚੱਲ ਪੈਣੀ ਜੀ ਦੋਹੇ, ਪਿੰਡ ਵਾਲੀ ਵੀ ਚਲਾਉਣੀ ਹੈ ਤੇ ਗਾਹਾਂ ਪਾਰ ਵਾਲੀ ਮੋਟਰ, ਕਿਉਂਕਿ ਤੁਹਾਨੂੰ ਪਤਾ ਕੱਲ੍ਹ ਨੂੰ ਜਾਣਾ ਜੀ ਸ੍ਰੀ ਕਰਤਾਰਪੁਰ ਸਾਹਿਬ ਯਾਤਰਾ ਦੇ ਲਈ। ਸੋ ਬਾਕੀ ਸਾਰੇ ਕੰਮ ਲੱਗੇ ਵੇ ਆ ਵੀਰੋ, ਜਿਹਦੇ ਕੋਲ ਹੁਣ ਪਸ਼ੂ ਆ ਉਹਨਾਂ ਨੂੰ ਆਇਆ ਵੀ ਅਸੀਂ ਤਿੰਨ ਦਿਨ ਦੇ ਕੱਖ ਵੱਢ ਦਈਏ, ਤੇ ਬਾਕੀ ਚੱਲ ਰਹੇ ਜੀ ਸਾਰੀ, ਸਾਰਿਆਂ ਨਾਲ ਮਿਲਾ ਦੇਣਾ। ਟਰਾਲੇ ਦੇ ਵਿੱਚ ਵੀ ਅੱਜ ਤਿਆਰੀ ਕਰ ਦੇਣੀ ਜੀ ਫੁੱਲ ਬਟਾ ਫੁੱਲ, ਤੇ ਬਾਕੀ ਚੱਲ ਪੈਣਾ ਜੀ ਚਾਰ ਤਰੀਕ ਨੂੰ, ਕੱਲ੍ਹ ਨੂੰ ਸੁਬਾਹ ਅੱਠ ਵਜੇ ਚੱਲੇ ਆ ਜੀ, ਕਿਉਂਕਿ ਆਰਾਮ ਨਾਲ ਜਾਣਾ ਹੈ, ਤਾਂ ਕਰਕੇ ਇੱਕ ਦੋ ਘੰਟੇ ਪਹਿਲਾਂ, ਨਹੀਂ ਤਾਂ ਦਸ ਵਜੇ ਵੀ ਤੁਰ ਸਕਦੇ ਆ। ਤੇ ਬਾਕੀ ਚਲੋ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਮਿਲਾਉਂਦਾ ਜੀ ਆਪਣੇ ਸਾਰੇ ਬੰਦਿਆਂ ਦੇ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਸਵੇਰ ਸਵੇਰ ਦਾ ਟਾਈਮ ਹੈ, ਤੇ ਆਹ ਦੇਖੋ ਬਾਈ, ਪਹਿਲਾਂ ਦਿਨ ਦੇ ਵਿੱਚ ਫੁੱਲ ਗਰਮੀ, ਤੇ ਬਾਈ ਆ ਓਸ ਵੀ ਆ ਜਾਂਦੀ ਹੈ ਇੱਕ ਨਾ। ਆਹ ਲੋ ਧਾਨਾਂ ਦੇ ਉੱਪਰ ਬਾਈ ਓਸ ਪਈ ਵੀ ਸਾਰੇ ਪਰ, ਇੱਕ ਨਾ ਹੀ ਰਾਤ ਨੂੰ ਓਸ ਵੀ ਪੈਂਦੀ ਹੈ ਸਾਰੀ ਬਾਈ ਟੋਟਲੀ। ਇੱਕ ਨਾ ਬਾਈ ਸਾਰੀ ਧਾਨਾਂ ਪਰ ਬਾਈ ਫਸਲਾਂ ਪਰ ਓਸ ਪੂਰੀ ਪੈ ਜਾਂਦੀ ਹੈ। ਇੱਕ ਇੱਧਰ ਚਰੀਆਂ ਬਾਜਰਿਆ ਦੇਖੋ, ਹਾਂ ਸਾਰਿਆਂ ਪਰ। ਦਿਨ 'ਚ ਗਰਮੀ, ਰਾਤ ਨੂੰ ਮਾੜੀ ਮੋਟੀ ਠੰਡ ਹੋ ਜਾਂਦੀ ਜੀ। ਲੋ ਬਾਈ, ਸਵੇਰ ਦਾ ਟਾਈਮ ਹੈ, ਵੱਡੇ ਤੜਕੇ ਦਾ ਜਿਹਨੂੰ ਕਹਿ ਦਿੰਦੇ ਆ। ਸਪਰੇਅ ਕਰਕੇ ਕੰਮ ਨਿਬੇੜਤਾ ਤਾਂ ਬਾਈ ਮੋਟਰਾਂ ਚੱਲ ਰਹੀਆਂ, ਬਾਪੂ ਨੇ ਸਿਰਫ ਮੋਟਰ ਚਲਾਉਣੀ ਹੈ। ਇੱਧਰ ਬਾਈ ਦਲਵੀਰ ਵੀ ਖੜਾ।
ਚੱਲ ਜੀ।
ਬੱਟ ਦਾ ਦੱਸ ਵੀ ਕਿਆ ਕੰਮ ਹੈ, ਪ੍ਰੋਸੈਸ ਲੋਟ ਹੈ ਇੱਧਰ ਬੱਟ ਵਾਲਾ?
ਹਾਂ ਠੀਕ ਹੈ ਨਾ ਬਸ।
ਤੈਂ ਤਾਤੀ ਚੱਕ ਲਈ ਸਵੇਰੇ ਸਵੇਰੇ?
ਹੁਣ ਚੱਕ ਲਈ, ਹੁਣ ਤਿੰਨ ਦਿਨ ਬਾਅਦ ਚੱਕਣੀ ਆ ਫਿਰ।
ਹਾਂ, ਕੰਮ ਨਿਬੇੜਦੀ ਏ।
ਕੰਮ ਨਿਬੇੜਦੀ, ਇੱਕ ਵੱਟ ਵੱਢਣ ਨੂੰ ਰਹਿੰਦੀ ਆ, ਫਿਰ ਕੱਖ ਵੱਢਦੀ ਦੋ ਤਿੰਨ ਦਿਨ ਦੇ।
ਅੱਛਾ, ਅਸੀਂ ਵੀ ਬਾਈ ਦੋ ਤਿੰਨ ਦਿਨ ਦੇ ਲੱਗੇ ਵੇ ਬੱਟਾਂ ਦੇ ਆਲੇ ਦੁਆਲੇ ਸਪਰੇਅ ਕਰੀ ਸਾਰੇ।
ਗੱਡੀ ਆ ਗਈ ਪਿੱਛੇ।
ਓਹ ਅੱਛਾ, ਟਾਟਾ ਸਫਾਰੀ ਆ ਗਈ ਨਾਲ ਦੀ ਨਾਲ ਹੈ।
ਇਹ ਭਰਨੀ ਆ ਹੁਣ।
ਅੱਛਾ
ਹਾਂ ਫਿਰ ਹੁਣ ਦੋ ਤਿੰਨ ਦਿਨ ਤੈਨੂੰ ਪਤਾ ਹੀ ਆ। ਕਿ ਨਹੀਂ?
ਠੀਕ ਆ। ਆਹੋ ਬਾਈ, ਬਾਪੂ ਫਿਰ ਪਿੱਛੇ ਤੇ ਮੋਟਰ ਚਲਾਈ ਜਾਊਗਾ।
ਆਹੋ, ਹੋਰ ਬਥੇਰੇ ਕੰਮ ਨਿਕਲੇ ਆਉਂਦੇ ਆ।
ਹੂੰ, ਸਹੀ ਗੱਲ ਆ।
ਕੱਲੇ ਕੱਲਾ ਕੱਖਾਂ ਪਰੇ ਥੋੜੀ ਬੰਦਾ। ਕਿ ਨਹੀਂ?
ਉਹ ਤੂੰ ਸਫਾਰੀ ਪਰ ਕਾਹਤੋਂ ਨਹੀਂ ਬਹਿ ਕੇ ਜਾਂਦਾ ਆਪਣੀ ਪਰ, ਉਹ ਗੱਡੀ ਪਰ?
ਮੈਂ ਤੁਰ ਕੇ ਜਾਣਾ ਰੋਜ਼।
ਹਾਂ
ਉਹ ਦੇ ਲੈ ਕਿੱਥੇ ਰੋ ਤਾਂ।
ਬਾਈ, ਤਾਂ ਪਹਿਲਾਂ ਜਾਂਦੇ ਨੂੰ ਦੋ ਭਰੀਆਂ ਵੱਢ ਦੇਣੀਆਂ, ਡੰਗ ਦੇਣੀਆਂ।
ਹਾਂ ਬਸ ਗੱਡੀ ਬਾਹਰ ਮੋੜ ਕੇ ਹੀ ਲਾਉਣੀ ਆ।
ਠੀਕ, ਕੱਖ ਕੁਦਰਤੀ ਗੱਲ ਆ, ਇਸੋ ਤੇਰੇ ਕੱਖ ਤਗੜੇ ਤੇ ਚਰੀ ਵੀ ਪਹਿਲਾਂ ਆ ਵੀ।
ਹੂੰ। ਚਰੀ ਵੀ ਹਾਂ ਉੱਥੇ ਫਿਰ ਤੈਨੂੰ ਪਤਾ ਹੀ ਆ, ਐਤਕੀ ਮੀਂਹ ਮਾਂਹ ਕਰਕੇ ਮਰ ਜਾਂਦੇ, ਮੀਂਹ ਮਾਂਹ ਕਿਹੜੇ ਪਏ ਆ।
ਹੂੰ, ਚਲੋ ਬਾਈ ਠੀਕ ਆ, ਨਿਬੇੜਦੇ ਅਸੀਂ ਵੀ ਕੰਮ।
ਆਹ ਗੱਲ ਹੋ ਗਈ। ਹੂੰ। ਲਾਈਟ ਕਦ ਗਈ ਹੋਈ ਆ?
ਕੱਦੀ ਆਈ ਵੀ ਲਾਈਟ ਤਾਂ। ਲੋ ਬਾਈ, ਇਹਦੀ ਗੱਡੀ ਆ ਗਈ, ਇਹ ਵੀ ਜਾ ਰਿਹਾ ਨਾਲ ਦੀ ਨਾਲ, ਸਾਰਿਆਂ ਨੇ ਕੰਮ ਨਿਬੇੜ ਦੇਣਾ ਅੱਜ। ਲੋ ਬਾਈ, ਬੰਦੇ ਟੱਕਰ ਹੀ ਜਾਂਦੇ ਰਾਹ ਦੇ ਵਿੱਚ। ਇੱਧਰ ਬਾਈ ਵੀ ਆ ਰਿਹਾ, ਨਾ ਕੱਖ ਤਾਂ ਲਿਆਉਣੇ ਹੀ ਲਿਆਉਣੇ ਤੇ ਆ ਬਾਲਣ ਵੀ ਕਰ ਲਿਆ।
ਬਾਲਣ ਫਿਰ ਛਾਂਗਿਆ ਪਿਆ ਤਾਂ ਹੁਣ ਚਾਰ ਪੰਜ ਦਿਨ ਪਏ ਰਹਿਣੇ ਇੱਥੇ, ਫਿਰ ਸਵਾਦ ਜਿਹਾ ਨਹੀਂ ਆਉਣਾ, ਗਾਇਆ ਪੈ ਰਹਿਣਾ ਪਈ ਜਾ।
ਹੂੰ ਹੂੰ
ਮਹਾ ਛਾਂਗਦੀ ਆ, ਛਾਂਗ ਕੇ ਹੁਣ।
ਮੈਨੂੰ ਲੱਗਿਆ ਮੈਂ ਕਿਤੇ ਵੀ ਬਾਲਣ ਵੀ ਦੋ ਤਿੰਨ ਦਿਨ ਦਾ ਇਕੱਠਾ ਕਰੂੰਗਾ।
ਨਾ ਨਾ ਨਾ, ਬਾਲਣ ਦਾ ਹੁਣ ਇਹ ਕਿ ਤਾਜ਼ਾ ਵਰਤ ਹੁਣ ਇਹ ਤਾਂ ਬੂਟੇ ਛਾਂਗੇ ਦੇ ਉਹਨਾਂ ਨੇਤਰਾਂ ਨੇ ਇਸ ਨੂੰ ਲਾਈਨ ਲੱਗੀ ਦੀ।
ਹਾਂ, ਅੱਛਾ, ਹਾਂ ਠੀਕ ਹੈ।
ਮੈਂ ਕਿਹਾ ਚੱਲ ਕੋਟ ਦੀ ਹੁਣ ਠੰਡੇ ਠੰਡੇ ਜਿਹੜੇ ਕੱਖ ਕੱਖ ਦਾ ਵੀ ਤੀਸਰੇ ਵੇ ਵੱਢ ਹੋਣੇ ਆ।
ਹਾਂ,
ਮੌਸਮ ਅੱਜ ਠੀਕ ਹੈ,
ਕੱਖ ਵੱਢਦੇ ਦੋ ਤਿੰਨ ਦਿਨ ਦੇ ਹੁਣ ਹੈ।
ਵੱਢ ਦੇਣੇ ਤਿੰਨ ਚਾਰ ਦਿਨ ਦੇ ਕੱਖ ਵੱਢ ਜਾਣੇ ਆ।
ਅੱਛਾ,
ਵੀ ਫਿਰ ਸੁੱਕੇ ਜੇ ਵਧੀਆ ਰਹਿੰਦੇ ਵੱਢਣ ਤਾਂ ਹੁਣ ਵੱਢ ਲੈ, ਨਾਲੇ ਗਿੱਲੇ ਨੇ ਫਿਰ ਚਾਰ ਦਿਨ ਚ ਖਰਾਬ ਹੋਣਾ।
ਹੁਣ ਹੋਸ ਆ। ਹੂੰ
ਜਿਹੜੇ ਸੁੱਕੇ ਵੱਢ ਜਾਣੇ ਆ ਵਾ ਭਰੀਆਂ ਵੱਢ ਕੇ ਟਰੈਕਟਰ ਲਿਆਉਂਗਾ ਅੱਜ, ਟਰੈਕਟਰ ਭਜਾਉਂਗੇ ਅੱਜ ਫਿਰ ਹੁਣ ਮੋਟਰਸਾਈਕਲ ਹੈ
ਅੱਛਾ, ਹੁੱਕ ਮੇਰੇ ਵਾਲੀ ਪਊਗੀ ਹੈ ਨਾ?
ਹੁੱਕ ਨਹੀਂ ਪਾਉਣੀ ਹੈਗੀ, ਫਾਲਿਆਂ ਪਰ ਲੱਦ ਲੈ ਜਾਣੇ, ਫਾਲੇ ਪਾ ਲੈਣੇ ਪਿੱਛੇ ਵੀ, ਫਾਲੇ ਮਾਰੇ ਪਏ ਰਹੂੰਗਾ ਅੰਦਰ ਲਾ ਦੇਣੇ ਇੱਕਣੇ, ਸਮਝਿਆ?
ਹਾਂ, ਅੱਛਾ ਫਾਲਿਆ, ਠੀਕ ਹੈ।
ਰੇਹੜੀ ਪਰ ਨਹੀਂ ਲਿਆਉਣਾ ਆਪਾਂ ਨੇ, ਫਾਲਿਆਂ ਪਰ ਲੱਦ ਲੈ ਜਾਣੇ। ਵੀ ਕਰਦੇ ਅੱਜ ਇਹੀ ਕੰਮ ਪਰ ਹੈ, ਹੋਰ ਕੰਮ ਕੋਈ ਨਹੀਂ ਸਾਡੇ ਕਾਗਜ਼ ਪੱਤਰਾਂ 'ਚ।
ਜੇ ਹੁੱਕ ਪੈਣੀ ਹੈ ਮੇਰੇ ਵਾਲੀ ਪਾਲੀ ਵਿੱਕੀ ਜਾਂਦੇ ਪਈ ਹੈ।
ਹਾਂ, ਹੁੱਕ ਦੀ ਲੋੜ ਹੀ ਨਹੀਂ ਹੈਗੀ, ਹੁੱਕ ਕਮਾਉਣੀ ਜਾਂ ਫਾਲੇ ਪਾ ਲੈਣੇ।
ਠੀਕ ਹੈ। ਯਾ
ਹੁਣ ਲਾਈਟ ਤਾਂ ਨਹੀਂ ਆਈ ਹਲੇ ਉਰੇ, ਲੱਗੇ ਕਹਿਣਾ ਹੂੰ ਦਿਨ ਵਿੱਚ ਹੀ ਛੱਡਣਗੇ ਫਿਰ, ਕਰਨਗੇ ਤਿਆਰੀ।
ਉਰੇ ਨਹੀਂ ਆਉਣੀ ਹੈਗੀ ਲਾਈਟ ਬਾਈ ਹਲੇ, ਬੂਟੇ ਗਿਰੇ ਵੇ ਹਲੇ ਗਾਹਾਂ। ਹੂੰ
ਹਨੇਰੀ ਆਈ ਹੈ ਜ਼ਿਆਦਾ, ਉਹਦੇ ਕਰਕੇ ਬੂਟੇ ਨਾ ਫਿਰ ਖਰਾਬ ਕਰਦੇ।
ਹੂੰ ਔਰ ਚਲਾਉਣੀ ਵੀ ਨਹੀਂ ਕਿਸੇ ਨੇ ਹੁਣ ਮੋਟਰ, ਮੈਂ ਵੀ ਨਹੀਂ ਚਲਾਉਣੀ।
ਬਾਬਾ ਤੇਰੇ ਚੱਲਣੀ, ਹੋਰ ਤਾਂ ਕੀ ਨਹੀਂ ਚਲਾਉਣੀ ਉਰੇ, ਵੀ ਧਾਨਾ ਧੂਨਾ ਚਲਾਉਣੀ ਹੋਵੇ ਜੇ।
ਹੂੰ ਸਵੇਰੇ ਸਵੇਰੇ ਉਸ ਦੇਖ ਲੈ ਕਿੰਨੀ ਪੈਂਦੀ ਫਸਲ ਪਰ।
ਹੋਰ ਕਿਆ ਗਿਆਨ ਤਾਂ ਧੁੰਦ ਮੰਗੜ ਪੈਣ ਲੱਗੀ ਸਵੇਰੇ ਟਾਈਮ, ਧੁੰਦ ਹੁੰਦੀ ਪੂਰੀ ਐਨ, ਪਰ ਗਰਮੀ ਹੈਗੀ ਹੈ, ਗਰਮੀ ਹੁਣ ਵੀ ਹੈ।
ਹੂੰ ਗਰਮੀ ਹੁਣ ਵੀ ਹੈ। ਹੂੰ ਚਲੋ ਬਾਈ।
ਬਾਕੀ ਲੱਗੇ ਵੀ ਨਿੱਤਰ ਐ ਵੀ ਉੱਥੇ ਅੱਜ ਕਰਨਾ ਮੈਨੂੰ ਲੱਗਦਾ ਟਰਾਂਸਫਾਰਮ ਸੈੱਟ ਉਹਨਾਂ ਨੇ, ਭਈਏ ਨੂੰ ਲਾ ਕੇ ਗਏ ਆ ਖੱਡਾ ਜਿਹਾ ਮਾਰਨੇ ਲੈਂਟਰ ਚ ਨੂੰ, ਕਹਿੰਦੇ ਖੰਭਾ ਇੱਧਰ ਨੂੰ ਕਰਨਾ ਥੋੜ੍ਹਾ ਜਿਹਾ ਮਾੜਾ ਜਿਹਾ
ਅੱਛਾ ਠੀਕ ਹੈ ਠੀਕ ਹੈ। ਤੇਰੇ ਕੰਨੀ ਬਾਹਰ ਨੂੰ?
ਬਾਹਰ ਨੂੰ, ਬਾ ਫਿਰ ਸੈੱਟ ਕਰ ਦੂੰਗਾ ਅੱਜ, ਖੈਂਚ ਖੂੰਚ ਕੱਢ ਹੋ ਜੂਗੀ।
ਅੱਛਾ ਓਕੇ।
ਹਾਂ
ਲੋ ਬਈ ਕੰਮ ਸ਼ੁਰੂ ਸਾਡਾ, ਗੱਦੇ ਚੱਕਣੇ ਆ। ਦੋ ਬੰਦੇ ਆ ਗਏ ਸਾਡੇ ਇੱਧਰ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਬਈ। ਹਾਂ ਚਲੋ ਫਿਰ, ਚਾਬੀ ਮੇਰੀ ਜੇਬ 'ਚ ਖੋਲ ਲੈ ਫਿਰ। ਤੇ ਮਹਿਕ ਦਾ ਬਾਈ ਬਹੁਤ ਜ਼ਿਆਦਾ ਜ਼ਿਆਦਾ ਹੋਤਾ, ਕੱਲ੍ਹ ਦਾ ਹੀ ਫੋਨ, ਪਰਸੋਂ ਦਾ ਫੋਨ ਕਰ ਰਿਹਾ ਇਹ ਅਮਨ। ਹਾਂ, ਕਹਿੰਦਾ ਚਾਚੇ ਕਦ ਗੱਦੇ ਚੱਕਣੇ, ਕਦ ਚੱਕਣੇ ਆ? ਮੈਂ ਕਿਹਾ ਚੱਲ ਹੈਂ ਦੇਖ ਖੋਲ, ਪਤਾ ਲੱਗੂਗਾ। ਚਲੋ ਬਾਈ ਬਾਕੀ ਲਿਜਾਂਦੇ ਆ ਗੱਦੇ।
ਲਿਆ ਜੀ ਫਰਸ਼ ਐਂਡ ਗੱਦੇ।
ਚੱਲ ਪਈਆਂ ਤਿਆਰੀਆਂ ਬਾਈ ਪੂਰੀਆਂ।
ਹਾਂ,
ਟਰਾਲੀ ਟਰਾਲੀ ਨਹੀਂ
ਅੰਦਰ ਇੱਧਰ ਅੰਦਰ ਰੱਖ, ਇੱਧਰ ਅੰਦਰ, ਇੱਧਰ ਕਿਤੇ ਨਹੀਂ ਰੱਖ ਹੋਣਾ ਇਹ। ਹਾਂ ਹਾਂ,
ਆ ਚੀਜ਼ ਵਧੀਆ। ਆਹਾ
ਜਿੰਨਾ ਮਰਜ਼ੀ ਸਮਾਨ ਲੋਡ ਕਰ ਲਿਆ ਅੰਦਰ ਉਹਦੇ ਪਰ ਰੱਖ ਦੇ, ਅਗਲੇ ਬੈੱਡ ਪਰ ਮਹਿਕ
ਆ ਰਹੇ ਜੀ, ਮੈਂ ਲੱਗਿਆ ਹੋਇਆ ਤਿਆਰੀ ਜੀ ਕਰਨ ਗੱਦੇ ਗੁੱਦੇ ਜਿਹੇ ਲੈ ਕੇ ਆਇਆ ਹੁਣ।
ਉਹ ਉੱਥੇ ਰੱਖ ਸਾਹਮਣੇ ਉਹਦੇ ਮੰਜੇ ਦੇ ਉੱਪਰ। ਹਾਂ ਚੱਲ
ਬਾਈ
ਹਾਂ ਹਾਂ, ਕਿੱਥੋਂ ਜੀ?
ਚੱਕ ਲਾ ਦੇ ਬਾਈ ਨੂੰ ਆਇਆ ਫੋਨ ਹੈ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ।
ਕਿਆ ਚੀਜ਼?
ਠੀਕ ਆ, ਮੈਂ ਸਮਝ
ਹਾਂ
ਤੁਹਾਡੇ ਕੋਲ ਖੜਾ ਜੀ।
ਚੱਲ ਜਿਹੜਾ ਪਿੱਛੇ ਢਾਸਣਾ ਲਓ ਆਪਣਾ ਹਿੱਲਾ ਆਪੇ ਕਰੂ, ਬੈਗ ਬੂਗ ਰੱਖ ਲੈਣੇ, ਕੱਪੜੇ ਵੀ ਤਾਂ ਪ੍ਰੈਸ ਕਰਨੇ ਆ ਜਿਹੜੇ ਬੈਗਾਂ 'ਚ ਪਾਏ ਵੇ ਹੋਣੇ ਆ।
ਮਾਡਲ ਦੱਸ ਦਿਓ ਕਿਆ ਕੋਲ, ਨਾਲੇ ਦੱਸ ਦਿਓ ਉਹਦੀ ਕਿੰਨੀ ਹੈ।
ਹਾਂ
ਗਰੁੱਪ 'ਚ ਮਾਰੂੰਗੇ ਜੀ ਇਹਨੇ ਸਾਡਾ ਢੋਲਣਾ ਲਾਉਣਾ ਬਣਾ ਪਹਿਲਾਂ।
ਆਪਣਾ ਗੱਦਾ ਆਪ ਲੈ ਗਿਆ।
ਰਜਾਈ ਕੰਬਲ ਡਬਲ ਬੈੱਡ ਦਾ ਹੈ।
ਹਾਂ ਠੰਡ ਆ, ਜੇ ਠੰਡ ਹੁੰਦੀ ਫਿਰ ਤਾਂ ਰਜਾਈਆਂ ਨਹੀਂ ਕੰਮ ਸਾਰ ਦੇਣਾ ਤਾਂ।
ਠੀਕ ਆ, ਮੈਨੂੰ ਫੋਟੋ
ਹੁਣ ਹੈ ਉਹ ਗਰਮੀ।
ਕਿਹੜਾ ਹਾਲ ਹੈ?
ਗਰਮੀ ਸੂਰਜ ਨੇ ਅੱਜ ਕੜੇਲ ਕੱਢਣੇ ਆਪਣੇ ਇੱਧਰ ਦੇਖੀ ਨੂੰ, ਸੂਰਜ ਨੇ ਪੂਰੇ ਕੜੇਲ ਕੱਢਣੇ ਅੱਜ। ਹਾਂ
ਹਾਂ ਬਾਈ ਠੀਕ ਆ, ਓਕੇ ਕੰਮ।
ਹਾਂ
ਮੈਂ ਆ ਗਿਆ ਅੱਠ ਗੱਦੇ, ਇੱਕ ਵਿੱਕੀ ਬਾਈ ਕਹਿੰਦਾ ਘਰ ਪਿਆ, ਇੱਕ ਮਹਿਕ ਕੋਲ ਪਿਆ।
ਬਸ ਸੱਤ ਜਾਣਾ, ਅੱਠ ਗਜ ਦੇਖ ਲੈਣਾ, ਕਹਿੰਦੇ ਆਪਾਂ ਡਾਲੇ ਪੇ ਕਰਨੇ ਆ, ਅੰਦਰ ਅੰਦਰ ਆਉਣੇ ਆ।
ਹੂੰ
ਹਾਂ
ਜੇ ਘੱਟ ਦੇ ਵੱਧ ਤਾਂ ਇਹਨਾਂ ਨਾਲ ਚੱਕ ਲਓਗੇ, ਨਹੀਂ ਅੱਠ ਗਜ ਸੱਜ ਜਾਣਾ।
ਅੱਠ ਨਾਲ ਸਰ ਜਾਣਾ। ਕਿੰਨੇ? ਅਠਾਰਾਂ ਬਾਈ ਛੇ ਛੇ ਹੈ ਕਿ ਸਾਢੇ ਛੇ ਕਿ ਸੱਤ ਹੈ?
ਭਾਈ
ਅਠਾਰਾਂ ਬਾਈ
ਅਠਾਰਾਂ ਬਾਈ ਸਾਢੇ ਛੇ ਹੈ, ਮਤਲਬ ਸੱਤ ਹੈ ਲਾ ਕੇ ਰੱਖ ਤੂੰ।
ਸੱਤ ਹੈ, ਤਿੰਨ ਇੱਕ ਪਾਸੇ ਨੂੰ ਆਉਣੇ ਆ, ਇਹ ਤੇਰੇ ਛੇ ਫੁੱਟ ਦਾ ਗੱਦਾ,
ਬਸ ਫਿਰ ਲਾ ਲਾ ਹਿਸਾਬ ਹੈ ਤੇ। ਹਾਂ ਹਾਂ
ਹਾਂ
ਤਿੰਨ ਗੱਦੇ ਉਹਦੇ ਨਾਲ, ਨੌ ਗੱਦੇ ਆਉਣੇ, ਨੌ ਗੱਦੇ ਆਉਣੇ।
ਛੇ ਤੇ ਅਠਾਰਾਂ, ਨੌ ਗੱਦੇ ਲੱਗਣੇ। ਇੱਕ ਗੱਦਾ ਚੱਲ ਇੱਧਰ ਤੇ ਪਾ ਲਾਂਗੇ ਆਪਣੇ ਕਿ ਨਹੀਂ ਤੇ ਹੀ।
ਚੱਲ ਇੱਕ ਗੱਦਾ ਪਿੱਛੇ ਜੇ ਨਹੀਂ ਵੀ ਕਰਨਾ, ਦੇਖਿਆ ਪਿੱਛੇ ਫਰਸ਼ ਮੈਟ ਆ ਤਾਂ ਹੈਗਾ ਹੀ ਹੈ।
ਹਾਂ ਉਹ ਵੀ ਚੱਕਰ ਆ, ਉਹ ਬੂਟ।
ਨਾ ਹੈਗਾ ਗੱਦਾ ਪਿਆ ਘਰ ਦਾ।
ਹਾਂ ਉਰੇ ਵੀ ਹੈਗਾ ਇੱਕ ਮੋਟਰ 'ਤੇ ਪਿਆ, ਮੈਂ ਕਹਿੰਦਾ ਗੱਦਾ।
ਹਾਂ ਦੇਖਾਂਗੇ ਸੈੱਟ ਕਰਕੇ, ਕਿਤੇ ਊਂ ਨਾ ਪਿੱਛੇ ਧੜਕ ਜੇ ਗਿਰ ਜਾਵੇ।
ਹਾਂ ਗਿਰ ਵੀ ਜਾਵੇ, ਕਈਆਂ ਦੇ ਗਿਰਦੇ ਵੀ ਹੈਗੇ ਆ, ਇਹੋ ਜਿਹੀ ਗੱਲ ਨਹੀਂ, ਗਿਰ ਵੀ ਜਾਂਦੇ ਗੱਦੇ।
ਹਾਂ
ਚੱਲ
ਚੱਲ ਕਰ ਲਾਂਗੇ ਲੋਟ ਉਹ।
ਹੂੰ
ਹੱਥ ਲੈਂਦੇ ਅਸੀਂ ਬਾਈ ਆ ਜਿਹੜੇ ਘਸੇ ਜਿਹੇ ਇਹ ਪਰਾਲੀ ਪਰ ਗੱਦਿਆਂ ਪਰ ਵੀ ਵਿਛਾ ਲੂੰਗੇ ਵਧੀਆ।
ਹੂੰ ਗੱਦਿਆਂ ਪਰ ਤਾਂ ਥੋੜ੍ਹੇ ਰਹਿਣੇ ਨਹੀਂ ਹੈਗੇ।
ਹੂੰ
ਚੱਲ ਫਿਰ ਥੱਲੇ ਵਿਛਾ ਲੂੰਗੇ, ਬਾਕੀ ਰੱਖ ਦੂੰਗੇ।
ਗ- ਫਰਸ਼ ਥੱਲੇ ਵਿਛਾ ਕੇ ਉੱਪਰ ਗੱਦੇ ਗਏ ਲੋ ਬਾਬਾ, ਗੱਦੇ ਤਾਂ ਜਿੱਕਣਾ ਮਰਜ਼ੀ ਕੁਆਲਿਟੀ ਜਾ।
ਹਾਂ ਰੇਟ ਰੱਖਣਾ ਪਿੱਛੇ ਪੈਰ ਸਾਫ਼,
ਹੂੰ
ਹਾਂ ਟਰਾਲੀ ਪਰ ਗੱਦੇ, ਉਹਦੇ ਪਰ ਬੋਰੀ ਹੋਊਗੀ।
ਤਾਂ ਮੈਂ ਇੱਕ ਬੋਰੀ ਵੀ ਟਰਾਲੀ 'ਚ ਰੱਖ ਲੈਣੀ। ਹਾਂ ਪੈਰ ਸਾਫ਼ ਕਰਕੇ ਗੱਦੇ ਪਰ ਜਾਓ।
ਹੂੰ
ਜਿਹੜਾ ਸਿੱਧਾ ਹੀ ਆਪਾਂ ਚੜ੍ਹ ਜਾਂਦੇ ਨਾ, ਚੱਲ ਚੱਪਲਾਂ ਦਾ ਪਹਿਲਾਂ ਹੀ ਰੱਖਦੇ, ਚੱਪਲਾਂ ਦਾ ਬਾਅਦ ਚ ਕੋਈ ਪਾਉਂਦਾ ਨਹੀਂ ਹੈਗਾ, ਪੈਰ ਲਿਬੜ ਜਾਂਦੇ, ਫਿਰ ਉੱਪਰ ਚੜ੍ਹ ਜਾਂਦੇ, ਖਰਾਬ ਕਰ।
ਥੈਲਾ ਮੰਨ ਲੂੰਗੇ ਇੱਕ ਨਹੀਂ ਤਾਂ।
ਨਹੀਂ ਰੇਟ
ਹੂੰ ਥੈਲਾ ਚੱਪਲਾਂ ਬੂਟਾਂ ਨੂੰ।
ਉਹ ਕਰੇਟ ਜਿਹਾ ਰੱਖਣਾ ਥੈਲੇ ਥੂਲੇ ਵਿੱਚ, ਨਾ ਨਾ ਪੈਂਦੇ ਮੁੜ ਕੇ ਨਾ ਪਾਉਂਦਾ ਕੋਈ।
ਰੇਟ ਰੱਖਣਾ ਰੇਟ ਦੇ ਵਿੱਚ ਆਪਣੀਆਂ ਚੱਪਲਾਂ ਚੱਕਣਾ ਮਰਜ਼ੀ ਚੱਕੀ ਚੱਲ,
ਹੂੰ
ਹੂੰ
ਪਿੱਛੇ ਬੰਨ ਦੇਣਾ।
ਵਧੀਆ ਵਧੀਆ।
ਇੱਕ ਢੋਲ ਦਾ ਹੀਲਾ, ਢੋਲ ਆਪਣਾ ਘਰ ਤੇ ਚੱਕਾਂ ਦੋ ਸੌ ਲੀਟਰ ਵਾਲਾ।
ਐਡਾ ਦੋ ਸੌ ਲੀਟਰ ਵਾਲਾ ਕਰਾਉਣਾ
ਐਡਾ ਕਿਆ ਕਰਨਾ ਤਾਂ
ਹਾਂ
ਲੈ
ਪੰਜਾਹ ਕੁ ਲੀਟਰ ਪਾਣੀ ਬਹੁਤ ਆ, ਪੰਜਾਹ ਵੀ ਨਹੀਂ ਬਹੁਤ।
ਪੰਜਾਹ ਵੀ ਜ਼ਿਆਦਾ, ਇੰਨਾ ਕਿੰਨਾ ਕੁ ਰਸਤੇ 'ਚ ਬਥੇਰੇ ਕੂਲਰ ਲੱਗੇ, ਉਹ ਕੋਈ ਪੀ ਜਾਣੇ, ਤਾਂ ਐਮਰਜੈਂਸੀ ਕੇਸ ਹੈ, ਕਿਤੇ ਹੱਥ ਹੁੱਥ ਧੋਣਾ ਪੈ ਗਏ ਆ, ਊਂ ਮਾੜਾ ਮੋਟਾ ਕਿਤੇ ਹੋ ਗਿਆ, ਆਪਣੇ ਆ ਪਾਣੀ ਵਾਲੀ ਬੋਤਲਾਂ ਬਰਫ ਬਰਫ ਪਾ ਕੇ ਵਿੱਚ ਗਏ
ਹਾਂ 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 ਹਾਂ
ਹਾਂ
ਵੀਹ ਪੱਚੀ ਤੀਹ ਲੀਟਰ ਪਾਣੀ ਬਹੁਤ ਆ ਕੋਲ।
ਨੇ ਠੰਡੇ ਨੇ,
ਤੇ ਇੱਕ ਇੰਨਾ ਕੁ ਉੱਚਾ ਵੀ ਪਿਆ ਇੰਨਾ ਕੁ
ਜਿਹੜੇ ਚਾਲੀ ਪੰਜਾਹ ਲੀਟਰ ਪਾਣੀ ਆ ਜਾਵੇ ਬਹੁਤ ਆ ਬਹੁਤ।
ਹਾਂ
ਦੇਖ ਲੈਂਦੇ ਕਿਸੇ ਦਾ ਕਿਸੇ ਦੂਰ ਮਿਲ ਜਾਣਾ, ਕਰਦੇ ਹਿੱਲੇ
ਕਰ ਲੈਂਦੇ ਹੀਲਾ। ਹੂੰ
ਮੈਂ ਮੈਂ ਕਿ ਚੱਕ ਕੇ ਲਿਆ ਕੇ ਦਿਖਾ ਦਿੰਦੇ ਆ।
ਹੈ।
ਚੱਕ ਲਿਆਈਏ,
ਹੈਗਾ ਇੱਕ ਮੋਟਰ ਪਰ ਕਿੱਦਾਂ ਲਾਉਣਾ?
ਮੋਟਰ ਹੈਗਾ ਉਹ
ਮੇਰੇ ਕੋਲ ਘਰ ਵੀ ਪਿਆ, ਘਰ ਵੀ ਪਿਆ ਮੇਰੇ ਕੋਲ।
ਹੂੰ
ਨਹੀਂ ਕਿੱਡਾ ਕੁ
ਨੀਲੀ ਡਰਮੀਆਂ ਨਹੀਂ ਹੁੰਦੀਆਂ ਜਿਵੇਂ ਛੋਟੀਆਂ
ਛੋਟੀ ਛੋਟੀ
ਹੋਊਗੀ, ਸਮਝ ਲਓ ਤੀਹ ਚਾਲੀ ਤਾਂ ਹੋਊਗੀ,
ਠੀਕ ਹੈ, ਪਾਣੀ ਨਹੀਂ ਭਰ ਕੇ ਲੈ ਕੇ ਜਾਂਦੇ ਹੁੰਦੇ।
ਬਹੁਤ ਆ ਫਿਰ, ਉਹ
ਪੰਜਾਹ ਦੀ।
ਬਹੁਤ ਆ, ਇੰਨੀ ਕੁ ਚੱਲ ਜਾਣੀ।
ਜਿਹਾ ਬਹੁਤ ਆ, ਉਹ ਜਿਹਾ ਬਹੁਤ ਆ, ਸਮਝੇ।
ਹਾਂ
ਬਰਫ ਬੁਰਫ ਜੀ ਪੈ ਕੇ ਪਾਣੀ ਪੀਣੇ ਵਾਲਾ ਰਹਿ ਉਹਦੇ ਵਿੱਚ ਪਿਆ ਬੋਤਲ,
ਹਾਂ ਬਸ
ਹੂੰ
ਉਹਦੇ ਵਿੱਚ ਹੁਣ ਆਪਾਂ ਨੇ ਇਹੀ ਕੰਮ ਨੂੰ ਰੱਖਣਾ, ਉਹ ਪਾਣੀ ਦਾ ਬੋਤਲਾਂ ਵਾਲਾ ਵੀ ਹੋਣਾ।
ਪਾਣੀ ਦਾ ਬੋਤਲਾਂ ਤਾਂ ਆਹੀ ਆਈਆਂ।
ਬਰਫ਼ ਤਾਂ ਜਿਹੜੇ ਮਰਜ਼ੀ ਸ਼ਹਿਰ ਚੋਂ ਸਾਲੀ ਪੰਜ ਕਿੱਲੋ ਦਸ ਕਿੱਲੋ ਫੜ ਕੇ ਉਹਨਾਂ ਵਿੱਚ ਸੱਟਤੀ ਚੱਲ।
ਬੋਤਲਾਂ ਆ ਗਈਆਂ।
ਤਿਆਰੀ ਤੇ ਹੁਣ ਆਪਣੀ ਰੱਖੋ ਸਾਜਰੇ ਕੱਲ ਨੂੰ।
ਤਿਆਰੀ ਤਾਂ ਬਾਈ ਸੱਜ ਰਿਹਾ, ਟਾਈਮ ਤਾਂ ਤੁਰਨਾ, ਅੱਠ ਵੱਜ ਗਏ।
ਹਾਂ ਹਾਂ, ਇਹ ਤਾਂ
ਮੈਂ ਤਾਂ ਪਹਿਲੀ ਸਰ ਜੀ ਨੂੰ ਕਹਤਾ ਵੀ ਅੱਠ ਵਜੇ ਅਰਦਾਸ ਕਰਕੇ ਤੁਰ ਪੈਣਾ ਬਾਬਿਆਂ ਨੂੰ ਧਿਆ ਕੇ ਆਪਣਾ।
ਬਸ ਬਸ ਬਸ, ਅੱਠ ਵਜੇ ਦਾ ਟਾਈਮ ਦਿੱਤਾ ਹੋਇਆ ਸਾਰਿਆਂ ਨੂੰ, ਆਪਣੇ
ਹੂੰ।
ਹਾਂ
ਤਿਆਰ ਹੋ ਜਾਓ ਭਾਈ, ਸਿਰ ਪੰਡਾ ਚ ਨਹਾ ਕੇ ਪੈ ਜਾਓ।
ਇੱਕ ਗੱਲ ਅਨਾਉਂਸਮੈਂਟ ਕਰ ਦਿਓ
ਹਾਂ
ਹੈਂ,
ਗਰੁੱਪ 'ਚ ਦੁਬਾਰਾ ਕਿ ਅੱਠ ਵਜੇ, ਸਾਢੇ ਸੱਤ ਪਹੁੰਚ ਜੇ ਉਰੇ।
ਹਾਂ, ਸਾਢੇ ਸੱਤ ਸਾਰੇ ਉਰੇ ਪਹੁੰਚੇ।
ਅਨਾਉਂਸਮੈਂਟ ਕੈਡੀ ਜੀ ਕਰਦੇ ਕਿਆ ਵੀ ਜਿਹਨਾਂ ਨਹਾਉਣਾ ਧੋਣਾ ਆਪਣਾ ਸ਼ਾਮ ਨੂੰ ਨਹਾ ਧੋ ਕੇ ਪੈ ਜਾਓ ਬਸ।
ਹਾਂ,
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 ਚਾਹੇ ਅੰਮ੍ਰਿਤ ਵੇਲੇ ਉੱਠ ਕੇ ਨਹਾ ਲਿਓ,
ਸਵੇਰ ਦਾ ਟਾਈਮ ਬਹੁਤ ਥੱਕ ਕੇ ਆਏ ਸਾਰੇ।
ਹੈਂ, ਹਾਂ,
ਚਾਹੇ ਅੰਮ੍ਰਿਤ ਵੇਲੇ ਉੱਠ ਕੇ ਨਹਾ ਲਿਓ, ਵੀ ਅੱਠ ਵਜੇ ਕਰੈਕਟ ਅਸੀਂ ਤੁਰਨਾ ਭਾਈ, ਕਿਸੇ ਦੀ ਵੇਟ ਨਹੀਂ ਹੋਣੀ ਆਪਣਾ।
ਸਾਢੇ ਸੱਤ ਹੀ ਕਹਿ ਦੋ ਅੱਜ।
ਬ- ਬਾਅਦ ਚ ਮੋਟਰਸਾਈਕਲ ਬੱਸਾਂ ਪਰ ਆਇਓ ਫਿਰ।
ਆ ਜਾਣਾ ਸਾਰਿਆਂ ਨੇ, ਆ ਜਾਣਾ ਸਾਰਿਆਂ ਨੂੰ ਚਾਅ ਏ।
ਹਾਂ, ਉਹ ਕਿੱਡਾ ਦਾ ਦਿਨ ਚੜ੍ਹ ਗਿਆ ਅੱਠ ਵਜੇ ਦੇ ਨੂੰ, ਹੁਣ ਦੇਖ ਲੈ ਕਿੱਥੇ ਪਹੁੰਚਿਆ।
ਚਾਹੁੰਦਾ ਚਾਹੁੰਦਾ ਹੈਗਾ ਜਿਹੜਾ ਬੰਦਾ ਜੀਰਕਪੁਰ ਤੇ ਮੈਸੇਜ ਕਰਦਾ ਉਹਨੂੰ ਬੁਲਾ ਲੈਣਾ।
ਆ ਕਹਿਤਾ ਵਿੱਚ
ਹਾਂ
ਹਾਂ ਹਾਂ
ਗਰੁੱਪ ਦੇ। ਠੀਕ ਨੀ?
ਨਾ ਠੀਕ ਹੈ, ਫਿਰ ਆਪਾਂ ਦਾ ਭਲਾ ਤਿਆਰ ਹੈ ਕੰਮ ਅੱਜ ਕੱਖ
ਹੂੰ ਅਸੀਂ ਤਾਂ
ਮੈਂ ਤਾਂ
ਦਾ ਕਰਦਾ
ਪੰਜ ਵਜੇ ਉੱਠ ਖੜਦੇ ਗਾ।
ਬਾਈ ਨੇ ਤਾਂ ਸਵੇਰੇ ਸਵੇਰ ਦਾ ਕੰਮ ਖਿੱਚਿਆ ਹੈ।
ਮੈਂ ਤਾਂ ਕਹਿ ਤਾ ਸ਼ਾਮ ਨੂੰ ਆ ਜਾਓ।
ਹਾਂ, ਕੰਮ ਖਿੱਚਿਆ ਪਿਆ
ਨਾ ਠੀਕ ਆ, ਠੀਕ ਆ। ਹੂੰ
ਬੁਲਾ ਲਾ ਅੱਜ, ਬੁਲਾਈ ਥੋੜਾ ਹਨੇਰੇ ਹੋਏ।
ਆ, ਕਿਤੇ ਪਹਿਲਾਂ ਹੀ ਪਾਣੀ ਨਾ ਜਵੇ।
ਪਹਿਲਾਂ ਹੀ।
ਹਾਂ, ਮੀਂਹ ਪਵਾ ਦਿੰਦਾ ਕਿ ਕਈ ਵਾਰ।
ਹਾਂ,
ਹਾਂ,
ਮੈਂ ਤਾਂ ਆ ਗਿਆ ਨਾ ਵੀ ਉਹਨੂੰ ਲੇਟ ਦੇ ਬੁਲਾਈ।
ਪਾਣੀ ਦੀਆਂ ਬੋਤਲਾਂ ਦੇਖ ਲਈਆਂ।
ਮੈਂ ਤਾਂ ਦੇਖਿਆ, ਕਹਿੰਦਾ ਆ ਗਿਆ, ਮੈਨੂੰ ਆ ਦੱਸਦਾ। ਹੁਣ ਤਾਂ ਹੈ ਨਹੀਂ, ਰੋਟੀ ਖਾਣ ਗਿਆ ਵਾ।
ਉਹ ਪ੍ਰਸਾਦਾ ਛਕਣ ਗਿਆ ਵਾ।
ਹਾਂ,
ਤੂੰ ਚੱਕ ਕੇ ਦਿਖਾ, ਇੰਨੀ ਸੋਹਣੀ, ਬਹੁਤ ਸੋਹਣੀ ਐ ਚੌਰਸ ਦੀਆਂ ਐ ਪੇਟੀ।
ਉਹ ਸੋਹਣੀ ਸਾਣੀ ਨਹੀਂ ਹੈਗੀ। ਹਾਂ, ਮੈਂ ਦੇਖਦਾ ਜਾ ਜਾ ਸੇ ਪੀਣਾ ਲੱਗਣਾ ਲੱਗਦਾ
ਜਾਂ ਖਲਾਰਾ ਪੈਣ ਲੱਗਣਾ ਫੇਰ ਨਹੀਂ ਤੈਨੂੰ ਪਤਾ ਲੱਗਣਾ।
ਢੋਲ ਨਾ ਕਰੋ ਹੀਲਾ, ਤੁਸੀਂ ਚੱਕ ਲਿਓ ਫਿਰ ਦਿਖਾ ਦਿਓ।
ਆ ਜਾ।
ਨਹੀਂ ਮੈਂ ਲਿਆਵਾਂ, ਚੱਕ ਲਿਓ, ਲੈ ਜਾਓ ਸਕੂਟਰੀ।
ਹਾਂ, ਸਕੂਟਰੀ ਲੈ ਜਾਓ।
ਆਹ ਤਾਂ ਇੱਧਰ ਨੂੰ ਮੇਲ ਦੋ।
ਚਾਦਰ
ਧੋਤੀ,
ਕੀ ਨਾਸ ਕਰਤਾ ਯਾਰ, ਉਹੀ ਕੰਮ।
ਜਾ, ਸਾਰੀ ਕੰਮ ਖਤਮ ਕਰਤਾ।
ਹਾਂ, ਧੋਤੀ ਆਦਾ
ਚਾਦਰਾ, ਚਾਦਰਾ,
ਚਾਦਰਾ ਹੈ
ਧੋਤੀ ਤਾਂ ਇਹ ਐਂ ਬਣਦੀ ਫਿਰ, ਇਹ ਇੱਥੇ ਦੇ ਕਰਕੇ ਐਂ ਬਣਨੀ ਧੋਤੀ।
ਲੂੰਗੀ,
ਆ, ਬਣ ਗਈ ਹੁਣ, ਬਣ ਗਈ ਧੋਤੀ।
ਚਾਦਰਾ, ਚਾਦਰਾ ਲਾਉਣਾ ਚਾਦਰਾ।
ਇਹਦਾ ਤਾਂ ਬਹੁਤ ਕੰਮ ਆ। ਹੁਣ ਦੇਖ ਲੱਤਾਂ ਨੂੰ ਹਵਾ ਲੱਗਣ ਲੱਗ ਗਈ, ਸਮਝਿਆ?
ਹਾਂ,
ਜੇ ਗਰਮੀ ਆ ਗਿਆ ਪੱਲਾ ਚੱਕ ਇੱਥੇ ਦੇ ਐਂ ਹੋ ਜਾਂਦਾ ਸਾਰਾ ਕੁਝ ਹੈ।
ਚੱਲ। ਹਾਂ,
ਜੇ ਜ਼ਿਆਦਾ ਹੋ ਗਿਆ ਫਿਰ ਇਹਨੂੰ ਐਂ ਕਰਕੇ ਖੋਲ ਇੱਥੇ ਫੜ ਕੇ।
ਓਹ ਚਾ
ਆਪਣਾ ਮੋਢੇ 'ਤੇ ਰੱਖ ਲੈ।
ਹੈਂ, ਆ ਲੈ ਆਪਣੀ ਹਵਾ ਚੱਲ ਲੈ।
ਮੀਂਹ ਆ ਗਿਆ ਜੇ।
ਨਹੀਂ ਆ ਗਿਆ ਦਾਲੇ ਲੈ ਲੈ। ਰਾਤ ਨੂੰ ਚੁੱਪ ਕਰਕੇ ਸੌਂਦਾ ਇਹਦੇ ਲਾਗੇ ਮੱਛਰ ਦੇ ਨਾ ਬਹੁਤ ਚਾਦਰ ਦਾ ਫਾਇਦਾ,
ਹਾਂ,
ਹੂੰ
ਸਮਝਿਆ? ਆਹ ਹੁਣ ਮਿਣ ਲੈ ਬਿੰਦਰ, ਦੇਖੀ ਲੰਬਾਈ ਚੜਾਈ ਦੀ ਕਿੰਨੀ ਮੀਟਰ ਹੈ।
ਲੈ ਭਾਈ,
ਮੇਰੇ ਵਾਸਤੇ ਵੀ ਲੈ ਬਈ, ਪੈਸੇ ਜਿੰਨੇ ਹੋ ਤੈਨੂੰ ਮੈਂ ਦੇ ਦੂੰਗਾ। ਇਹ ਇਕੱਠੇ ਹੀ ਚੱਲੀਏ ਨਾ।
ਬਾਈ ਰੰਗ ਦੇਖਣਾ ਪੈਣਾ
ਰੰਗ ਤਾਂ ਜਿਹੜਾ ਮਰਜ਼ੀ ਲਈ, ਕਾਲਾ ਚਿੱਟਾ ਡੱਬੀਆਂ ਵਾਲਾ ਲਿਆਈ, ਜਿਹੜੇ ਜ਼ਿਆਦਾ ਚੱਲਦੇ ਆ ਰਿਵਾਜ।
ਚਲੋ ਭਾਈ, ਚੱਲ ਰਿਹਾ ਚਾਦਰੇ ਦਾ ਕੰਮ।
ਇਹ ਆਲੂ ਲਿਆ ਕੋਈ ਨਹੀਂ ਦੇ ਦੀ।
ਹਾਂ, ਦੋਵੇਂ ਭਾਈ ਭਾਈ ਇਕੱਠੇ ਹੀ ਚੱਲੂਗਾ ਕੰਮ।
ਲੈ ਮਿਣ ਹੋ ਗਿਆ।
ਢਾਈ ਕੁ ਮੀਟਰ ਆ ਰਿਹਾ, ਸਿਉਣ ਪਈ ਵੀ ਹੈ, ਤਾਂ ਹੀ ਚਾਦਰਾ ਬਣਿਆ ਬਾਈ ਇਹ।
ਇੱਧਰ ਬੰਦੇ ਖੜੇ ਦੇਖਦੇ ਆ।
ਹਾਂ।
ਹੈਂ, ਹਾਂ, ਸਿਉਣ ਪਈ ਵੀ ਆ।
ਚਾਦਰੇ 'ਚ ਹੁੰਦੀ ਹੈ ਵੈਸੇ ਦੇਖਾਂ।